ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਤੁਹਾਡੀ Monika Dhawan ਤੁਹਾਡੇ ਚੈਨਲ ਨਾਲ ਜੁੜ ਗਈ ਹੈ। ਹਾਂਜੀ, ਤੁਸੀਂ ਸਭ ਜਾਣਦੇ ਹੋ ਤੁਹਾਡੇ ਚੈਨਲ ਦਾ ਨਾਮ ਜੋ ਵੀ ਹੈ, Monika Dhawan Official, ਤੇ YouTube ਤੇ ਵੀ ਸੇਮ ਪੇਜ ਰਹੇਗਾ ਜੀ, ਤੁਸੀਂ ਫੋਲੋ ਕਰ ਲਵੋ YouTube ਤੇ ਵੀ। ਤੇ ਹਾਂਜੀ, ਤੁਹਾਨੂੰ ਪਤਾ ਹੈ ਕੱਲ੍ਹ ਇੱਕ ਬਾਰਬੀ ਨੇਸ਼ਨ ਤੋਂ ਮੈਨੂੰ ਮੈਸੇਜ ਆਇਆ ਸੀ, ਮੈਕਸਿਮਮ ਸੱਤ ਸਾਢੇ ਸੱਤ ਵਜੇ ਦੇ ਪਾਸ-ਪਾਸ ਦੀ ਗੱਲ ਹੈ। ਤੇ ਮੈਨੂੰ ਵੀ ਕੁਛ ਨਹੀਂ ਸੀ ਪਤਾ, ਜੇ ਕੁਛ ਸਪੈਸ਼ਲਸ ਪਤਾ ਹੁੰਦਾ ਤੇ ਸ਼ਾਇਦ ਮੈਂ ਰਾਤ ਦੀ ਦਾਲ ਤੇ ਫੁਲਕਾ ਬਣਾ ਕੇ ਨਾ ਰੱਖਦੀ। ਤੇ ਉਹਨਾਂ ਨੇ ਮੈਸੇਜ ਦੇ ਵਿੱਚ ਜਿਹੜਾ ਕਿ ਮੈਨੂੰ ਗਿਫਟ ਹੈਂਪਰ ਜਿਹਨੂੰ ਬੋਲਦੇ ਨੇ ਆਪਣਾ, ਜਦੋਂ ਅਸੀਂ ਕਿਸੇ ਮਾਰਕੀਟਿੰਗ ਨੂੰ ਲੈ ਕੇ ਜਾਂ ਸ਼ੋਪਿੰਗਸ ਨੂੰ ਲੈ ਕੇ ਜਾਂ ਕਿਸੇ ਚੀਜ਼ ਨੂੰ ਲੈ ਕੇ ਅਸੀਂ ਫਸਟ ਮੈਂਬਰ ਬਣ ਜਾਂਦੇ ਹਾਂ, ਤੇ ਉਹਦੇ ਵਿੱਚ ਉਹ ਮਤਲਬ ਜਿਹੜਾ ਕਿ ਸਾਨੂੰ ਮਤਲਬ ਗਿਫਟ ਵਗੈਰਾ, ਜਿਸ ਤਰ੍ਹਾਂ ਮਤਲਬ ਕੂਪਨ ਨੂੰ ਲਗਾ ਲਓ, ਕੂਪਨ ਮਿਲ ਜਾਂਦੇ ਆ, ਜਾਂ ਮਤਲਬ ਸਪੈਸ਼ਲ ਗਿਫਟ ਲਈ ਮੈਸੇਜ ਜਿਹੜਾ ਕਿ ਉਹ ਦਿੱਤਾ ਜਾਂਦਾ, ਤੇ ਉਹਦੇ ਵਿੱਚੋਂ ਇੱਕ ਮੈਸੇਜ ਬਾਰਬੀ ਨੇਸ਼ਨਸ ਦਾ ਸਾਨੂੰ ਆ ਗਿਆ ਸੀ। ਤੇ ਬਾਅਦ ਵਿੱਚ ਉਹਨਾਂ ਨੇ ਟੇਬਲ ਸਾਡਾ ਜਿਹੜਾ ਕਿ ਫੋਰ ਚਾਰ ਜਾਣਿਆਂ ਦੇ ਹਿਸਾਬ ਨਾਲ ਟੇਬਲ ਬੁਕਿੰਗ ਕੀਤਾ ਹੋਇਆ ਸੀ। ਤੇ ਅਸੀਂ ਰਾਤੀ ਦਸ ਕੁ ਵਜੇ ਮਤਲਬ ਜਾਂਦੇ ਹਾਂ ਬਾਰਬੀ ਨੇਸ਼ਨ ਦੇ ਵਿੱਚ, ਤੇ ਕਾਫੀ ਅੱਛਾ ਉਹਨਾਂ ਨੇ ਜਿਹੜਾ ਕਿ ਸਾਡਾ welcome ਜਿਹਨੂੰ ਕਿਹਾ ਜਾਂਦਾ ਕੀਤਾ ਗਿਆ। ਤੇ ਬਹੁਤ ਸਾਰਿਆਂ ਨੇ ਉਹਨਾਂ ਨੇ ਕਿਹਾ ਹੈ ਕਿ ਤੁਹਾਨੂੰ ਜਨਮ ਦਿਨ ਦੀਆਂ ਮੁਬਾਰਕਾਂ। ਉਹਨਾਂ ਬੜਿਆਂ ਨੇ ਮਤਲਬ ਮੈਸੇਜ ਤੇ ਜਨਮ ਦਿਨ ਦੀ ਮੁਬਾਰਕਾਂ ਦਿੱਤੀਆਂ ਨੇ। ਤੇ ਤੁਹਾਨੂੰ ਮੈਂ ਦੱਸ ਦਵਾਂ ਜੀ, ਮੇਰਾ ਜਨਮ ਦਿਨ ਹਜੇ ਨਹੀਂ ਆਇਆ ਜਾਂ ਮੇਰੀ ਛੋਟੀ ਗੁੱਗੂ ਦਾ ਜਨਮ ਦਿਨ ਨਹੀਂ ਆਇਆ। ਗੁੱਗੂ ਦਾ ਜਨਮ ਗਿਆਰਾਂ ਅਕਤੂਬਰ ਨੂੰ ਆਉਂਦਾ ਹੈ ਤੇ ਮੇਰਾ ਖੁਦ ਦਾ ਜਨਮ ਦਿਨ ਜਿਹੜਾ ਸਤਾਈ ਫਰਵਰੀ ਨੂੰ ਆਉਂਦਾ ਹੈ। ਤੇ ਇਸ ਲਈ ਸਾਡੀ ਪਰਿਵਾਰ ਫੈਮਿਲੀ ਦੇ ਵਿੱਚੋਂ ਕਿਸੇ ਦਾ ਜਨਮ ਦਿਨ ਨਹੀਂ ਸੀ। ਉਹ ਸਿਰਫ ਬਾਰਬੀ ਨੇਸ਼ਨ ਵੱਲੋਂ ਇੱਕ ਜਿਹੜਾ ਛੋਟਾ ਜਿਹਾ ਤੋਹਫਾ ਵੈ ਆਪਣਾ welcome ਲਈ ਐਂਡ ਜਿਹੜਾ ਕੇਕ ਹੈ ਉਸ ਲਈ ਉਹਨਾਂ ਨੇ ਮਤਲਬ ਜਿਹੜਾ ਕਿ ਛੋਟੀ ਗੁੜੀਆ ਵੱਲੋਂ ਭੋਗ ਹਟਾਉਣਾ ਸਟਾਰਟ ਕੀਤਾ ਜਾਂ ਮਤਲਬ ਜ਼ਰੂਰੀ ਸਮਝਿਆ। ਤੇ ਬਾਕੀ ਮੈਂ ਤੁਹਾਨੂੰ ਦੱਸ ਦਵਾਂ ਜੀ, ਜਿੱਥੇ ਅਸੀਂ ਜਾਈਏ ਉੱਥੇ ਤਾਂ ਫਿਰ ਤੁਹਾਨੂੰ ਪਤਾ ਹੀ ਹੈ, ਆਪਣੇ ਬੋਲ, ਆਪਣੇ ਸ਼ਬਦ, ਆਪਣੀ ਮਿਠਾਸ ਇਸ ਤਰ੍ਹਾਂ ਦਾ ਆਪਣੇ ਆਪ ਨੂੰ ਕਰ ਲਈਦਾ ਹੈ ਕਿ ਲੋਕ ਜਿਹੜੇ ਹੈ ਕਿ ਵਧੀਆ ਸਮਝਦੇ ਹੈ ਕਿ ਹਾਂਜੀ, ਇਹ ਸਾਡਾ ਫਸਟ ਮੈਂਬਰ ਬਣਿਆ, ਸਾਡਾ ਕਲਾਇੰਟਸ ਤੋਂ ਪਰਿਵਾਰ ਬਣ ਗਿਆ। ਤੇ ਜਿਸ ਕਾਰਨ ਉਹਨਾਂ ਨੇ ਕਿਤੇ ਨਾ ਕਿਤੇ ਮੈਨੂੰ ਸਟਾਰਸ ਦਿੱਤੇ ਹੋਏ ਸੀ, ਤੇ ਉਸ ਮੈਸੇਜ ਰਾਹੀਂ ਮੇਰੀ ਗੱਲਬਾਤ ਹੋਈ ਟੇਬਲਸ ਨੂੰ ਲੈ ਕੇ, ਤੇ ਇਸ ਲਈ ਮੈਂ ਬਾਰਬੀ ਨੇਸ਼ਨ 'ਚ ਸਾਨੂੰ ਦੁਬਾਰਾ ਜਾਣਾ ਪਿਆ। ਬਾਕੀ ਦੇਖਿਆ ਜਾਵੇ ਬਾਰਬੀ ਨੇਸ਼ਨ 'ਚ ਮੈਂ ਬਹੁਤ ਵਾਰ ਜਾ ਚੁੱਕੀ ਹਾਂ, ਹੁਣ ਤਾਂ ਮੈਨੂੰ ਯਾਦ ਵੀ ਨਹੀਂ ਗਾ ਮੈਂ ਕਿੰਨੀ ਵਾਰ ਜਾ ਚੁੱਕੀ ਹਾਂ। ਤੇ ਇਸ ਲਈ ਕੱਲ੍ਹ ਦਾ ਅਗਰ ਕੁਛ ਪਲਾਨ ਹੁੰਦਾ ਤੇ ਮੈਂ ਸ਼ਾਇਦ ਦਾਲ ਫੁਲਕਾ ਘਰ ਦਾ ਨਾ ਬਣਾਉਂਦੀ, ਤੇ ਪਰ ਫਿਰ ਮੈਨੂੰ ਲੱਗਾ ਕਿ ਚਲੋ ਯਾਰ, ਜੇ ਕੋਈ ਗਿਫਟ ਸਪੈਸ਼ਲ ਤੁਹਾਨੂੰ ਮੈਸੇਜ ਦੇ ਰਿਹਾ ਹੈ ਜਾਂ ਤੁਹਾਡੇ ਨਾਲ ਸਪੈਸ਼ਲ ਕੋਈ ਕੰਟੈਕਟ ਕਰ ਰਿਹਾ ਜਾਂ ਮਤਲਬ ਕੁਛ ਤੁਹਾਨੂੰ ਬਫਰ ਜਿਹਨੂੰ ਬੋਲਦੇ ਨੇ ਗਿਫਟ ਹੈਂਪਰ ਦੇ ਰਿਹਾ, ਤੇ ਉਸ ਚੀਜ਼ ਨੂੰ ਮਿਸ ਨਹੀਂ ਕਰਨਾ ਚਾਹੀਦਾ। ਤੇ ਇਸ ਲਈ ਮੈਂ ਸੋਚਿਆ ਚਲੋ ਦਾਲ ਫੁਲਕਾ ਤੇ ਸਵੇਰੇ ਵੀ ਕੰਮ ਆ ਜਾਏਗਾ, ਤੇ ਚਲੋ ਡਿਨਰ ਲਈ ਅਸੀਂ ਚੱਲਦੇ। ਇਸ ਲਈ ਸਾਨੂੰ ਬਾਰਬੀ ਨੇਸ਼ਨ ਸਪੈਸ਼ਲ ਜਾਣਾ ਪਿਆ।
ਬਾਕੀ ਤੁਸੀਂ ਪਰਿਵਾਰ ਸਮੇਤ ਸਭ ਠੀਕ ਹੋ, ਕਿਵੇਂ ਕਿਵੇਂ ਹੋ, ਇਸ ਬਾਰੇ ਮੈਨੂੰ ਸਾਰੇ ਜਾਣੇ ਦੱਸਣਾ। ਆਪਣੇ ਆਪਣੇ ਘਰ ਤੰਦਰੁਸਤ ਹੋਵੋਗੇ, ਵਧੀਆ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਬਾਕੀ thank you so ਮੱਚ ਜੀ, ਮੈਂ ਤੁਹਾਨੂੰ ਜਿੰਨਾ ਹੀ ਤੁਹਾਡਾ ਸ਼ੁਕਰੀਆ ਕਰਾਂ, ਮੇਰੇ ਲਈ ਓਨਾ ਹੀ ਘੱਟ ਪੈ ਰਿਹਾ। ਤੇ thank you. ਆਪਣੀ ਮੋਨਿਕਾ ਨੂੰ ਤੁਸੀਂ ਇਸ ਤਰ੍ਹਾਂ ਹੀ ਪਿਆਰ ਕਰਦੇ ਰਹੋ, ਮੋਨਿਕਾ ਦੇ ਚੈਨਲ ਨੂੰ ਇਸ ਤਰ੍ਹਾਂ ਹੀ ਸਪੋਰਟ ਕਰਦੇ ਰਹੋ। ਤੁਹਾਡੀ ਇੱਕ ਸਪੋਰਟ ਮੇਰੇ ਲਈ ਸਟਾਰਸ ਲੈ ਸਕਦੇ ਆ। ਬਾਕੀ ਤੁਸੀਂ ਮੇਰੇ ਫੇਸਬੁੱਕ ਦੇ ਉੱਪਰ ਦੇਖਿਆ ਹੋਏਗਾ, ਇੱਕ ਮੇਰਾ ਬ੍ਰਾਂਡ, ਦੋ ਬ੍ਰਾਂਡ ਆਏ ਮੇਰੇ ਨਾਲ, ਜਿਹੜਾ ਕਿ ਇੱਕ ਬ੍ਰਾਂਡ ਹੈਗਾ ਮਮਾ ਅਰਥ ਨੂੰ ਲੈ ਕੇ ਤੇ ਇੱਕ ਮੇਰਾ ਬ੍ਰਾਂਡ ਹੈਗਾ ਵੋ ਨੂੰ ਲੈ ਕੇ। ਤੇ ਉਸ ਦੋਨਾਂ ਨੇ, ਜਿਹੜੇ ਕਿ ਬ੍ਰਾਂਡਸ ਨੇ ਮੈਨੂੰ ਆਫਰ ਦਿੱਤੀ ਹੈ ਕਿ ਮਤਲਬ ਜਿਹਨੂੰ ਕਿਹਾ ਜਾਂਦਾ ਐਡ ਕਰਵਾਉਣਾ, ਤੇ ਜਲਦੀ ਹੀ ਅਸੀਂ ਉਸ ਦੀ ਐਡ ਕਰਾਂਗੇ ਵੋ ਬ੍ਰਾਂਡਸ ਨੂੰ ਲੈ ਕੇ ਐਂਡ ਮਮਾ ਅਰਥ ਦੇ ਬ੍ਰਾਂਡਸ ਨੂੰ ਲੈ ਕੇ। ਤੇ ਟੌਪ ਫੈਨ ਉਹਨਾਂ ਨੇ ਵਿੱਚ ਉਹਨਾਂ ਨੇ ਜਿਹੜਾ ਕਿ ਦੇਖਿਆ ਕਿ ਮਤਲਬ ਛਿਹੱਤਰ ਪੋਸਟ ਜਿਹੜਾ ਕਿ ਮੇਰਾ ਪਲੱਸ ਜਾ ਰਿਹਾ ਉਹਨਾਂ ਦੇ ਤਰੀਕੇ ਨਾਲ, ਤੇ ਇਸ ਲਈ ਮਮਾ ਅਰਥ ਐਂਡ ਵੋ ਕੰਪਨੀ ਨੇ ਮੈਨੂੰ ਜਿਹੜਾ ਕਿ ਬ੍ਰਾਂਡ ਲਈ ਚੁਣਿਆ। ਤੇ ਜਦੋਂ ਵੀ ਉਹਨਾਂ ਦਾ ਕੋਈ ਬ੍ਰਾਂਡਸ ਮੇਰੇ ਕੋਲ ਆਏਗਾ ਜਾਂ ਕਿਸੇ ਤਰ੍ਹਾਂ ਦੀ ਵੀ ਕੋਈ ਚੀਜ਼ ਆਏਗੀ, ਤੇ ਉਹਦੇ ਲਈ ਮੈਂ ਉਹਨਾਂ ਦੀ ਐਡਸ ਕਰਨ ਲਈ ਤਿਆਰ ਬੈਠੀ ਹਾਂ। ਬਾਕੀ ਬਹੁਤ ਵਧੀਆ ਲੱਗਦਾ ਹੈ ਜੀ, ਬਹੁਤ ਵਧੀਆ ਲੱਗਦਾ ਹੈ ਕਿ ਇਨਸਾਨ ਜੋ ਨਹੀਂ ਸੋਚਦਾ, ਉਹਦਾ ਨਾਲ ਉਸ ਤੋਂ ਵੀ ਜ਼ਿਆਦਾ ਵਧੀਆ ਤੇ ਪਲੱਸ ਪਲੱਸ ਹੋਵੇ ਤੇ ਹੋਰ ਵੀ ਵਧੀਆ ਲੱਗਦਾ ਹੈ। ਬਾਕੀ ਮੈਂ ਤੁਹਾਨੂੰ ਦੱਸ ਦਵਾਂ ਕਿ ਹਜੇ ਤਾਂ ਮੈਂ ਥੋੜ੍ਹਾ ਠੀਕ ਵੀ ਨਹੀਂ ਸੀ ਹੋਈ ਤੇ ਕੱਲ੍ਹ ਦਾ ਖਾਣਾ ਮੈਂ ਫੇਰ ਉਹੋ ਜਿਹਾ ਖਾ ਲਿੱਤਾ। ਕਹਿੰਦੇ ਨੇ ਕਿ ਸਨੈਕਸ ਵਗੈਰਾ ਵੇਖ ਕੇ ਬਹੁਤ ਠੀਕ ਹੈ, ਡਿਨਰ ਵਧੀਆ ਵਧੀਆ ਦੇਖ ਕੇ ਤੇ ਕਾਫੀ ਸਾਰੀ ਡਿਲੀਸ਼ੀਅਸ ਦੇਖ ਕੇ ਤੇ ਕਿਤੇ ਨਾ ਕਿਤੇ ਤੇ ਫਿਰ ਮਨ ਨਾ ਥੋੜ੍ਹਾ ਜਿਹਾ ਭਾਵੁਕ ਹੋ ਹੀ ਜਾਂਦਾ। ਤੇ ਉਹ ਫਿਰ ਤੋਂ ਮੇਰਾ ਜਿਹੜਾ ਹੈਵੀ ਖਾਣਾ ਕੱਲ੍ਹ ਦਾ ਹੋਣ ਕਾਰਨ ਤੇ ਮੇਰਾ ਹਜੇ ਵੀ ਗਲੇ ਦੀ ਉਹੀ ਪ੍ਰੋਬਲਮ ਅਟਕੀ ਹੋਈ ਹੈ। ਤੇ ਅੱਜ ਤੁਰੰਤ ਹੀ ਮੈਂ ਡਾਕਟਰ ਸਰ ਕੋਲ ਜਾਵਾਂਗੀ, ਜਿਹੜੇ ਕਿ ਡਾਕਟਰ ਟ੍ਰੀਟਮੈਂਟ ਸਾਡੇ ਮੇਨ ਡਾਕਟਰ, ਜਿਹੜੇ ਕਿ ਜਿੱਥੇ ਮੇਰੀ ਗੁੱਗੂ ਹੋਇਆ ਸੀ, ਉੱਥੋਂ ਦੇ ਮੇਨ ਡਾਕਟਰ ਜਿਹੜੇ ਕਿ ਕਟਰਾ ਰੈਮ ਸਿੰਘ ਦੇ ਨੇ, ਤੇ ਉਹਨਾਂ ਕੋਲ ਮੈਂ ਜਾਵਾਂਗੀ ਤੇ ਆਪਣਾ ਮੈਡੀਸਿਨ ਐਂਡ ਹਲਕਾ ਜਿਹਾ ਗੁੱਗੂ ਨੂੰ ਵੀ ਖਾਂਸੀ ਵਗੈਰਾ ਛਿੜ ਰਿਹਾ ਤੇ ਉਹਦੇ ਲਈ ਵੀ ਮੈਡੀਸਿਨ ਜਿਹੜੀ ਕਿ ਮੈਂ ਲੈ ਕੇ ਆਵਾਂਗੀ, ਕਿਉਂਕਿ ਲੋਕਲਸ ਮੈਂ ਚਾਲੀ ਤੋਂ ਲੈ ਕੇ ਪੰਜਾਹ, ਪੰਜਾਹ ਤੋਂ ਲੈ ਕੇ ਸੱਤਰ ਦੀ ਵੀ ਮੈਡੀਸਿਨ ਖਾਵਾਂ ਤੇ ਮੈਨੂੰ ਨਹੀਂ ਫਰਕ ਪੈਣਾ। ਕਹਿੰਦੇ ਆ ਕਿ ਇੱਕ ਜਿਹਦਾ ਹੱਥ ਟਿਕ ਜਾਂਦਾ ਹੈ ਨਾ, ਉਸੇ ਕੋਲੋਂ ਹੀ ਫਰਕ ਪੈਂਦਾ, ਚਾਹੇ ਫਿਰ ਤੁਸੀਂ ਕਿੰਨੀ ਵੀ ਕਿਉਂ ਨਾ ਦਵਾਈ ਲੈ ਕੇ ਖਾਈ ਜਾਓ, ਤੁਹਾਨੂੰ ਫਰਕ ਪੈਣਾ ਤੇ ਨਹੀਂ ਪੈਣਾ। ਸੋ ਇਸ ਲਈ ਬੋਲਣ ਲਈ ਫੇਸਬੁੱਕ ਪਰਿਵਾਰ ਫੈਮਿਲੀ 'ਚ ਬਹੁਤ ਕੁਛ ਹੈ। ਤੇ ਬਸ ਮੈਨੂੰ ਇਹੀ ਹੈ ਕਿ ਮੇਰਾ ਪਰਿਵਾਰ ਫੈਮਿਲੀ ਤੰਦਰੁਸਤ ਰਵੇ, ਵਧੀਆ ਵਧੀਆ ਰਵੇ, ਆਪਣੇ ਆਪਣੇ ਘਰ ਠੀਕ ਰਵੇ, ਜਿੱਥੇ ਵੀ ਹੈ ਠੀਕ ਠਾਕ ਰਵੇ ਤੇ ਤੰਦਰੁਸਤ ਰਵੇ। ਤੇ ਬਾਕੀ ਧੰਨਵਾਦ ਜੀ ਮੋਨਿਕਾ ਦੇ ਚੈਨਲ ਨੂੰ ਸੁਣਨ ਲਈ, ਮੋਨਿਕਾ ਦੇ ਚੈਨਲ ਨੂੰ ਸਮਝਣ ਲਈ, ਮੋਨਿਕਾ ਦੇ ਚੈਨਲ ਨਾਲ ਗੱਲਬਾਤ ਕਰਨ ਲਈ। ਸੋ ਸ਼ੁਕਰੀਆ, thank you so much, take care, bye bye.